ਕਬੀਰਾ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਿੰਨੀ ਬੜੀ ਗੱਲ ਹੈ। ਜੇ ਕੇਵਲ ਇੰਨੀ ਇੱਕ ਪੰਕਤੀ ਅਸੀਂ ਮੰਨ ਲਈਏ, ਸਾਰਾ ਜੀਵਨ ਬਦਲ ਜਾਏ। ਜਬ ਮੇਰਾ ਮੁਝ ਮੇ ਕੁਛ ਹੈ ਹੀ ਨਹੀਂ, ਕੀ ਅਸੀਂ ਮੰਨ ਲਈਏ ਗੱਲ? ਕੀ ਮੰਨ ਲਈ? ਕੋਈ ਮੰਨ ਲੂ ਇਹ ਗੱਲ? ਇੱਧਰੋਂ ਸੁਣੀ, ਇੱਧਰ ਕੱਢਤੀ। ਇਹ ਸਿੱਖੀ ਨਹੀਂ ਹੈ। ਸਿੱਖੀ ਉਹਨਾਂ ਨੇ ਕਮਾਈ ਹੈ ਜਿਨ੍ਹਾਂ ਨੇ ਮੰਨੀ ਹੈ। ਸਿੱਖੀ ਮੰਨਣ ਤੇ ਖੜੀ ਹੈ, ਸੁਣਨ ਤੇ ਨਹੀਂ ਖੜੀ। ਪੜ੍ਹੇ ਸੁਣ ਪੜ੍ਹੇ ਤੇ ਵੀ ਨਹੀਂ ਖੜੀ। ਪੜ੍ਹੇ ਸੁਣੇ ਕਿਆ ਹੋਏ, ਜਦ ਸਹਿਜ ਨ ਮਿਲਿਆ ਸੋਈ। ਜੇ ਤੁਹਾਡਾ ਮਨ ਥਿਰੇ ਨਹੀਂ ਹੋਇਆ ਸਾਡਾ, ਕੀ ਪੜ੍ਹਿਆ ਕੀ ਸੁਣਿਆ? ਉਹ ਤਾਂ ਪੰਡਤ ਵੀ ਇਦਾਂ ਹੀ ਕਰਦੇ ਸੀ, ਹਿੰਦੂ ਵੀ ਇਦਾਂ ਹੀ ਕਰਦੇ ਸੀ, ਉਹੀ ਅਸੀਂ ਕਰਦੇ ਹੁੰਦੇ। ਇਹ ਕਾਰਨ ਹੈ ਸਾਡੇ ਤੇ ਨਾ ਅਸਰ ਪੈਣ ਦਾ। ਮੈਂ ਕਾਰਨ ਦੱਸਦਾ, ਕੌੜਾ ਲੱਗੇ ਮਿੱਠਾ ਲੱਗੇ, ਇਹ ਹੁਣ ਤੁਸੀਂ ਦੇਖ ਲਓ। ਕਾਰਨ ਇਹ ਹੈਗਾ, ਗੁਰਬਾਣੀ ਦੇ ਵਿੱਚ ਹੈ। ਜਿਹਨੇ ਜੀਵਨ ਸਫਲਾ ਕਰਨਾ ਭਾਈ ਕਰ ਲਓ, ਜਿਹਨੇ ਨਹੀਂ ਕਰਨਾ, ਨਾ ਤਾਂ ਗੁਰੂ ਦਾ ਕੁਝ ਵਿਗੜਨਾ, ਨਾ ਮੇਰਾ ਵਿਗੜਨਾ। ਵਿਗੜਨਾ ਤਾਂ ਉਹਦਾ ਜਿਹਨੇ ਗੁਰਬਾਣੀ ਨਹੀਂ ਮੰਨਣੀ, ਸੌਰਨਾ ਵੀ ਉਹਦਾ ਜਿਹਨੇ ਮੰਨ ਲੈਣੀ ਹੈ। ਘਾਟਾ ਔਰ ਵਾਧਾ ਮੰਨਣ ਵਾਲੇ ਨੂੰ ਔਰ ਨਾ ਮੰਨਣ ਵਾਲੇ ਨੂੰ ਖੁਦ ਨੂੰ ਹੈ। ਗੁਰਬਾਣੀ ਦਾ ਕੋਈ ਇੰਟਰਸਟ ਨਹੀਂ ਸਾਰੇ ਮੰਨੋ, ਨਾ ਗੁਰੂਆਂ ਨੂੰ ਪਈ ਹੈ। ਉਹਨਾਂ ਨੂੰ ਹੁਕਮ ਹੋਇਆ ਸੀ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ। ਉਹਨਾਂ ਨੂੰ ਫਰਮਾਨ ਹੋਇਆ ਸੀ, ਉਹਨਾਂ ਨੇ ਗੁਰਬਾਣੀ ਰਚਤੀ, ਸਾਨੂੰ ਦੇਤੀ। ਮੰਨਣਾ ਨਾ ਮੰਨਣਾ ਸਾਡੇ ਤੇ ਖੜਾ।